ਤਿਆਰੀ ਹੈ ਪੂਰੀ ਫਿਰ? ਸਫਾਈ ਕਰ ਲਈ ਸਾਰੀ? ਹੈਂ? ਤੇਲ ਪਾਣੀ ਹੈਗਾ? ਲੈ ਹੁਣ ਦੱਸ ਕਿੱਥੇ ਨੁਕਸ ਹੈ? ਕਾਹ 'ਚ?
ਇਹਦੇ 'ਚ।
ਤੈਨੂੰ ਕਿਵੇਂ ਪਤਾ ਲੱਗਿਆ? ਮੈਂ ਵੀਡੀਓ ਬਣਾਈ ਜਾਂਦਾ, ਮੈਨੂੰ ਦੱਸ, ਮੈਂ ਗਾਂਹ ਹੀ ਭੇਜਣੀ ਹੈ ਇਹ।
ਅੱਛਾ, ਇਹ ਆਹ ਇਹਦੇ ਚੂੜੀਆਂ ਚੂੜੀਆਂ ਲੰਘ ਹੁੰਦਾ ਨਾ, ਨਟ ਹੁੰਦਾ ਇਹਦੇ 'ਚ।
ਹਾਂ। ਅੱਛਾ।
ਇਹਦੇ 'ਚ ਖਤਮ ਹੋ ਗਿਆ ਵਿੱਚੋਂ ਤੇ ਹੁਣ ਨਟ ਫਰੀ ਤੁਰਿਆ ਫਿਰਦਾ ਹੈ।
ਨਾ ਤੈਨੂੰ ਕਿਵੇਂ ਪਤਾ ਲੱਗਿਆ ਵੀ ਨਟ ਫਰੀ ਹੋ ਗਿਆ ਇਹਦਾ?
ਨਟ ਫਰੀ ਮੈਂ ਦੇਖਿਆ ਜੀ ਨਾ ਖੋਲ ਕੇ, ਇਹ ਇੱਕ ਕਿਰਮ ਉਹ ਪਾਈ ਹੋਈ ਇਹਦੇ 'ਚ,
ਕੀ ਇਹਦੇ ਉਹ ਲੱਗ ਗਈ ਸਕਰੀਨ?
ਪੈਨ ਪਾਈ ਹੋਈ ਹੈ ਇਕੱਲੀ ਇੱਥੇ ਨਟ ਦੇ।
ਅੱਛਾ।
ਇਕੱਲੇ ਨਟ ਦੇ ਪੈਨ ਪਾਈ ਹੋਈ ਹੈ।
ਇਹ ਸਿਸਟਮ ਜਿਹਾ ਦਿਖਦਾ ਹੈ। ਅੱਛਾ।
ਹੂੰ।
ਹੁਣ ਕੀ ਕਰਨਾ ਇਹਦਾ ਫਿਰ?
ਹੁਣ ਤਾਂ ਕੀ ਕਰਨਾ, ਬਸ ਸਾਫ਼ ਕਰਕੇ ਇੱਥੋਂ।
ਮਤਲਬ ਕਿ ਆਪਾਂ ਕਹਿ ਸਕਦੇ ਹਾਂ ਵੀ ਇਹ ਤਾਂ ਇੱਕ ਡਰਾਈਵਰ ਦੀ ਪਰਖ ਹੀ ਹੈ।
ਹੂੰ।
ਹੈਂ?
ਹੂੰ।
ਤੈਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੈ ਪੂਰਾ?
ਹਾਂਜੀ।
ਐਵੇਂ ਨਹੀਂ ਅਗਲਾ ਤੈਨੂੰ ਪੈਸੇ ਦਿੰਦਾ।
ਹਾਂ।
ਹੈਂ?
ਹਾਂ।
ਕਿੰਨੇ ਪੈਸੇ ਲੈਣਾ ਤੂੰ?
30,000 ਰੁਪਇਆ।
ਸੀਜ਼ਨ ਦਾ?
ਹਾਂ।
ਚਾਹੇ ਉਹ ਮਹੀਨੇ ਦਾ ਸੀਜ਼ਨ ਹੈ, ਚਾਹੇ 2 ਮਹੀਨਿਆਂ ਦਾ।
ਨਾ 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 ਨਾ, ਐਂ ਤਾਂ ਫਿਰ ਹੋਰ ਪਿੰਡਾਂ 'ਚ ਲੈ ਜਾਣਗੇ।
ਹਾਂ। ਫਿਰ ਸੀਜ਼ਨ ਤਾਂ ਕਣਕ ਦਾ ਤੇ ਇਹਦਾ ਝੋਨੇ ਦਾ ਫਰਕ ਹੁੰਦਾ ਹੈ।
ਹਾਂ, ਕਣਕ ਦੇ ਸੀਜ਼ਨ 'ਚ ਦੇਣਗੇ 35-30 ਹਜ਼ਾਰ, 35।
ਹਾਂ।
ਤੇ ਝੋਨੇ ਸੀਜ਼ਨ 'ਚ, ਠੰਡੇ ਸੀਜ਼ਨ, ਠੰਡਾ ਸੀਜ਼ਨ ਹੁੰਦਾ ਨਾ ਇਹ, ਇਹਦੇ 'ਚ ਦਿੰਦੇ ਹੈਗੇ 30,000, 35, 25 ਬਸ।
ਹਾਂ। ਮਤਲਬ ਕਿ 5000 ਰੁਪਇਆ ਘੱਟ ਜਾਂਦਾ ਹੈ ਕੁੱਲ ਹੀ।
ਘੱਟ ਜਾਂਦਾ।
ਕਣਕ ਦਾ 35,000 ਰੁਪਇਆ ਤੇ ਝੋਨੇ ਦਾ 30,000 ਰੁਪਇਆ, 25,000 ਰੁਪਇਆ।
ਹਾਂ। ਤੇ ਆਂਧਰਾ 'ਚ ਹੈਗਾ 50,000 ਰੁਪਇਆ।
ਕਿਉਂ ਉੱਥੇ ਵੱਧ ਕਿਉਂ?
ਉੱਥੇ ਫਿਰ ਘਰ ਬਾਰ ਵੀ ਛੱਡ ਕੇ ਜਾਂਦੇ।
ਬਸ ਘਰ ਬਾਰ ਛੱਡਣ ਦਾ ਹੀ ਤੇਰਾ 15,000 ਰੁਪਇਆ ਵੱਧ ਹੈ।
ਹਾਂ।
ਹੈਂ?
ਹਾਂ।
ਕਮਾਲ ਹੋ ਗਈ ਯਾਰ।
ਜਿਹਨੂੰ ਮਰਜ਼ੀ ਪੁੱਛ ਲੈ।
ਅੱਛਾ।
ਜਿਹਨੂੰ ਮਰਜ਼ੀ, ਜਿਹੜੇ ਮਰਜ਼ੀ ਡਰਾਈਵਰ ਨੂੰ ਪੁੱਛ ਲੈ। ਗਰਮੀ ਦੇ ਸੀਜ਼ਨ ਦਿੰਦਾ 60,000
ਹਾਂ।
ਮਹੀਨੇ ਦਾ, ਤੇ ਹੁਣ ਦੇਣਗੇ 45,000 ਠੰਡੇ ਸੀਜ਼ਨ ਦਾ।
ਕਿਉਂ?
ਹਾਂ।
ਇਹਦਾ ਕੀ ਫਰਕ ਹੈ?
ਬਸ ਹੁਣ 11 ਵਜੇ ਚੱਲੂਗੀ।
ਆਹ ਜਿਹੜੇ 3-4 ਘੰਟੇ ਲੇਟ ਹੁੰਦੇ ਆ, ਇਹਦਾ ਕਰਕੇ ਰੇਟ ਘੱਟ ਜਾਂਦਾ ਵੀ ਬੰਦਾ ਰੈਸਟ ਕਰਦਾ ਪੂਰੀ।
ਤੇ ਹਾਂ, ਰੈਸਟ ਕਰਦਾ ਫੁੱਲ। ਗਰਮੀ ਦੇ ਸੀਜ਼ਨ 'ਚ ਇਹ ਹੁੰਦਾ, ਉਦੋਂ ਤੜਕੇ ਦੇ 8 ਵਜੇ ਆਪਾਂ ਲਾ ਦੇਣੀ ਅਗਲੇ ਦੇ ਬਣ 'ਚ।
ਚੱਕੀ ਤੇਰੀ ਚੱਕੀ ਤੇਰੀ ਹੋਈ ਜਾਂਦੀ ਹੈ।
ਚੱਕੀ ਧਰੀ ਹੋਈ ਜਾਂਦੀ।
ਨਹਾਉਣ ਦਾ ਵੀ ਟਾਈਮ ਨਹੀਂ।
ਨਾ, ਆ ਕੇ 12 ਵਜੇ 1 ਵਜੇ ਨਹਾਉਣਾ ਹੁੰਦਾ
ਅੱਛਾ। ਰਾਤ ਨੂੰ 12-1 ਵਜੇ ਆ ਕੇ ਐ ਨਹੀਂ ਪਤਾ ਨਹਾਉਣਾ ਕਿ ਨਹੀਂ, ਮਾਰ ਕੇ ਪੈਗ ਸੌਂ ਜਾਣਾ ਤੇ ਤੜਕੇ ਹੰਗਾਏ ਨੂੰ ਫੜ ਕੇ ਕੰਨ ਤੇ ਫਿਰ ਵਾਹ ਦੇਣਾ।
ਬਸ। ਫਿਰ ਬਾਅਦ ਫਿਰ ਉਤਰਨ ਦੀ ਲਵਾਉਣੀ ਸੁਭਾਵ ਨਹੀਂ।
ਅੱਛਾ ਅੱਛਾ।
ਹਾਂ।
ਉਹ ਹੁੰਦਾ ਸਾਰਾ ਮਹੀਨੇ ਕੁ ਦਾ ਸੀਜ਼ਨ ਹੈ ਨਾ?
ਮਹੀਨੇ ਦਾ ਸੀਜ਼ਨ ਕਿਹੜਾ? ਆਂਧਰਾ ਵਾਲਾ?
ਕਣਕ, ਹਾਂ, ਕਣਕ ਦਾ ਮਹੀਨਾ ਤਾਂ ਚੱਲਦਾ ਵੀ ਨਹੀਂ, 15 ਕੁ ਦਿਨ ਦਾ ਸੀਜ਼ਨ ਪੂਰਾ ਹੁੰਦਾ ਹੈ ਨਾ?
ਹਾਂ, ਕਣਕ ਦਾ। ਨਾ ਨਾ ਨਾ, 15 ਦਿਨਾਂ ਦਾ ਸੀਜ਼ਨ ਸਾਰਾ। ਹਾਂ, ਉਹ ਮੰਨ ਕੇ 20 ਦਿਨ ਲੱਗ ਜਾਂਦੇ ਆ, 5 ਦਿਨ ਰਿਪੇਅਰ ਦੇ ਤੇ ਬਾਕੀ ਇਹਦਾ ਹੋ ਜਾਂਦਾ ਬਸ ਕਣਕ ਦਾ ਵਢਾਈ ਦਾ।
ਹੂੰ। ਅੱਛਾ, ਤੇ ਝੋਨੇ ਵਿੱਚ ਖਲਾਰ ਪੈਂਦੀ ਰਹਿੰਦੀ ਹੈ,
ਝੋਨੇ 'ਚ ਤਾਂ ਫਿਰ ਠੰਡਾ ਸੀਜ਼ਨ ਆ ਨਾ।
ਬਰੇਕਾਂ ਜਿਹੀਆਂ ਪੈਂਦੀਆਂ ਰਹਿੰਦੀਆਂ।
ਹਾਂ, ਕਿਉਂ ਕਿਤੇ ਕੋਈ ਬਾਣ ਡਿੱਗਿਆ ਆ ਗਿਆ ਉੱਥੇ, ਹੁਣ ਲੇਟ ਚਲਾਉਣੀ ਕਿਤੇ, ਉੱਥੇ ਤਾਂ 12 ਵਜੇ ਚੱਲੂਗੀ।
ਤੇ ਆਹ ਤੇਰੀ ਬੈਲਟ ਪੁੱਠੀ ਨਹੀਂ ਹੋਈ ਪਈ?
ਬੈਲਟ ਬਾਈ ਇਹ ਸਿੱਧੀ ਨਹੀਂ ਹੁੰਦੀ, ਇਹ ਮੈਂ ਕਰੀ ਸੀਗੀ।
ਅੱਛਾ।
ਇਹ ਹੁਣ ਜਦੋਂ ਕੇਰਾਂ ਪੁੱਠੀ ਹੋ ਗਈ, ਇਹ ਮੁੜ ਕੇ ਸਿੱਧੀ ਨਹੀਂ ਹੋਊਗੀ।
ਹਾਂ, ਉਹ ਤਾਂ ਟੁੱਟੀ ਪਈ ਹੈ, ਫਿਰ ਟੁੱਟਦੀ ਜਾਂਦੀ ਹੈ ਪੁੱਠੀ ਹੋ ਕੇ।
ਹਾਂ, ਬੈਲਟਾਂ ਪਾਈਆਂ ਆਪਣੇ ਕੋਲੇ।
ਆਵੇ ਦੋ ਟੁੱਟ ਗਈਆਂ ਦੋਨਾਂ ਥਾਵਾਂ ਤੋਂ।
ਇਹ ਉਹਦੇ ਮੈਨੂੰ ਕਹਿੰਦਾ ਕੋਈ ਨੀ ਬਦਲਦੀ ਬਾਈ, ਕਹਿੰਦਾ ਮੈਂ ਕਿਹਾ ਜਿੰਨਾ ਚਿਰ ਚੱਲਦੀ ਚੱਲਣ ਦੇ।
ਅੱਛਾ।
ਜਿੰਨਾ ਦਿਨ ਚੱਲਦੀ ਆ ਜਿੱਦੇ ਪੜਾਕਾ।
ਹਾਂ, ਇਹ ਤਾਂ ਸਾਰੀ ਪੁੱਠੀ ਇੱਧਰੋਂ ਪੁੱਠੀ ਹੋ ਰਹੀ ਹੈ ਯਾਰ।
ਹਾਂ, ਹੁਣ ਮੈਂ ਸਿੱਧੀ ਕਰਦੇ ਮਾਰੇ ਨਹੀਂ ਉਹ ਕਰੀ ਸੀ, ਲਾਈ ਸੀ ਰੀਲਾਂ।
ਹੂੰ। ਹਾਂ।
ਕੱਲ ਵੀ ਸਿੱਧੀ ਕਰੀ ਸੀ, ਕੱਲ ਵੀ ਫੇਰ ਪੁੱਠੀ ਹੋ ਗਈ ਭੈਣ।
ਅੱਛਾ,
ਹਾਂ, ਇਹ ਕਿਹੜਾ ਹੁਣ ਬਲ ਖਾ ਗਈ ਨਾ ਬਸ, ਹੁਣ ਨਹੀਂ ਸਿੱਧੀ ਹੁੰਦੀ, ਹੁਣ ਤਾਂ ਚੱਲੂਗੀ।
ਐਂ ਚੱਲੂਗੀ। ਤੇ ਜੇ ਉੱਥੇ ਰਾਹ 'ਚ ਟੁੱਟ ਗਈ ਫਿਰ ਕੰਮ ਕੰਮ ਕਰਦੇ ਕਰਦੇ ਤੇ ਫਿਰ ਉਦੋਂ ਹੀ ਬਦਲੇਗਾ, ਹੁਣੇ ਬਦਲ ਲੈ।
ਰਾਹ ਟੁੱਟ ਗਈ ਫਿਰ ਬਦਲ ਬਦਲ ਦਾਂਗੇ, ਇੱਕ ਮਿੰਟ 'ਚ ਹੀ ਬਦਲ ਦਾਂਗੇ। ਉਹ ਪਈਆਂ ਬੈਲਟ, ਇਹ ਜਿੰਨਾ ਇੱਕ ਦਿੰਦੀ ਕੰਮ ਨਾ ਇੱਕ ਤਾਂ ਲੱਗੇ
ਇਹ ਟੁੱਟ ਜੂਗੀ ਛੇਤੀ, ਇਹੋ ਜਿਹੇ ਕੰਮ ਲਏਗਾ ਤੂੰ ਉੱਥੇ ਖਿਲਾਰ ਪੈ ਜੂ, ਨਾਲੇ ਅਗਲਾ ਨਾਰਾਜ਼ ਹੁੰਦਾ, ਅਗਲਾ ਕਹਿੰਦਾ ਮੇਰੇ ਖੇਤ ਆ ਕੇ ਖੜ੍ਹ ਗਈ ਚੀਜ਼ ਯਾਰ।
ਕੁਛ ਨਹੀਂ। ਨਾ ਨਾ ਨਾ, ਇਹ ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ।
ਹੈਂ, ਕਿ ਦਮ ਲੈਣਾ?
ਦਮ ਤਾਂ ਹੈਗਾ।
ਪਰ ਦਮ ਹੀ ਲੈਣਾ ਉਹ ਜਿਹੜਾ ਹੁਣ ਨਹੀਂ।
ਇਹਦੇ 'ਚ ਤਾਂ ਦਮ, ਇਹਦੇ ਤਾਂ ਦਮ ਵਾਲੀ ਕਿਹੜੀ ਗੱਲ ਆ।
ਹੋਰ ਜਿਹੜਾ ਖੜੀ ਮਸ਼ੀਨ ਨੂੰ ਸਹੀ ਨਹੀਂ ਕਰਦਾ, ਤੂੰ ਉੱਥੇ ਜਾ ਕੇ ਸਹੀ ਕਰੇਂਗਾ, ਮਤਲਬ ਦਮ ਲਏਗਾ।
ਜੇ ਇਹ ਚੱਲੂਗੀ ਐ ਤਾਂ ਹੁਣ ਐ ਥੋੜੀ ਮਰਦੀ ਇਹ।
ਇਹਨੂੰ ਫਿਰ ਕਦੇ ਖੁੱਲ੍ਹੇ ਟਾਈਮ 'ਚ ਪਾ ਲਈ, ਇਹਨੂੰ ਲਾ ਕੇ ਕਰੇ ਰਾਤ ਨਵੀਂ ਪਾ ਲੈ। ਕਿ ਅੱਜ ਬੰਨ ਥੋੜ੍ਹਾ ਹੈ
ਤੇ ਉਹ ਬਣ ਕਿਹੜਾ ਹੈਗਾ 2-2.5 ਕਿੱਲੇ ਬਣਦੇ ਆ।
ਖੋਲੀ।
ਹੋਰ ਕਿੱਲਾ ਕੁ ਬਣਦਾ, ਆਹ ਕਿੱਲਾ ਕੁ ਹਾਂ ਮੂਹਰੇ ਆ ਬਸ। ਇਹ ਤੋਂ ਬਾਅਦ ਐ ਨਹੀਂ ਪਤਾ ਵੀ ਕਿਹਦੇ ਜਾਣਾ ਕਿਹਦੇ ਨਾ।
ਅੱਛਾ।
ਇਹ ਤੋਂ ਬਾਅਦ ਇਹ ਉੱਥੇ ਤਾਂ ਉਹਨਾਂ ਦੇ 4 ਦਿਨ ਖੜਨਾ, 5 ਦਿਨ, 5 ਦਿਨ ਚੱਲਦ ਵੀ ਨਹੀਂ ਉਹਨਾਂ ਦੇ।
ਹਾਂ, ਅੱਜ 2 ਕਿੱਲਿਆਂ ਵਾਸਤੇ ਤੂੰ 1000 ਰੁਪਇਆ ਲੈ ਜਾਏਗਾ।
ਹਾਂ।
30,000 ਰੁਪਇਆ ਤੇਰਾ।
ਹਾਂ।
ਤੇਰਾ 1000 ਰੁਪਇਆ ਅੱਜ ਦਾ ਹੈ।
ਹਾਂ।
2 ਕਿੱਲੇ ਵੱਢੇਗਾ, ਸਾਰਾ ਦਿਨ ਵਿਹਲਾ ਹੈ, 1000 ਰੁਪਇਆ ਫਿਰ ਵੀ ਲੈ ਜਾਏਗਾ।
ਵਿਹਲਾ। ਫਿਰ ਵੀ ਲੈ ਜਾਂਗੇ।
ਤੂੰ ਤਾਂ ਬੰਦਾ ਹੀ ਬੜਾ ਕੀਮਤੀ ਹੈ। ਤੇ ਹੋਰ ਚੰਗਾ ਭਰਾਵਾ, ਤੈਨੂੰ ਬਰਕਤ ਕਰਨ।
ਹੂੰ।
ਲੈ ਵੀ ਸਾਡਾ ਡਰਾਈਵਰ ਜਾ ਰਿਹਾ ਮਸ਼ੀਨ ਲੈ ਕੇ ਹੁਣ। ਇਸ ਤਾਂ ਕਰਦੇ ਸੀ ਗੱਲਾਂ ਬਾਤਾਂ ਇਹਦੇ ਸੀਜ਼ਨ ਦੀਆਂ, ਕਿਵੇਂ ਕੁਛ ਹੁੰਦਾ। ਬੰਦਾ ਖੁਸ਼ ਦਿਲ ਹੈ ਤੇ ਬੰਦੇ ਦੀ ਪਰਖ ਵੀ ਹੈਗੀ, ਨਿਗਾਹ ਵੀ ਹੈਗੀ ਬੰਦੇ ਦੀ ਪੂਰੀ, ਇਹੋ ਜਿਹੀ ਕੋਈ ਗੱਲ ਨਹੀਂ। ਕਿਆ ਨੰਬਰ ਨਿਗਾਹ ਹੈ?
ਮੇਰੇ ਇੱਕ ਨੰਬਰ।
ਜਾਂ ਮੌਕੇ ਦੀ ਰਿਪੋਰਟ ਹੈ? ਇੱਕ ਨੰਬਰ ਹੀ ਆ ਵਾਕਈ। ਇਹਨੇ ਆ ਨਾ ਹੱਥ ਪਾਉਣ ਲਾਉਣ ਸਾਰੀ ਦੱਸਤਾ ਇੱਥੇ। ਆਦਾ ਬਾਈ ਇਹ 'ਚ ਉਹ ਹੈ ਨਹੀਂ, ਚੂੜੀ ਹੈ ਨਹੀਂ ਇੱਧਰ, ਤੇ ਹੈ ਚੂੜੀ ਵੀ ਨਹੀਂ। ਵਾਕਈ ਸਹੀ ਗੱਲ ਹੈ ਇਹਦੀ, ਨਹੀਂ ਤਾਂ ਮੂਹਰੇ ਚੈਨਟ ਕਸਿਆ ਜਾਂਦਾ ਇਹਦੇ। ਬੰਦਾ ਡਰਾਈਵਰ ਹੈ ਪੂਰਾ।